ਪੰਜਾਬ 'ਚ ਅਪਰਾਧੀਆਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਹੁਣ ਸ਼ਰੇਆਮ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਹਾਲਾਤ ਇੱਥੋਂ ਤੱਕ ਪਹੁੰਚ ਗਏ ਨੇ ਕਿ ਅਪਰਾਧੀਆਂ ਦੇ ਹੱਥ ਹੁਣ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੱਕ ਵੀ ਪਹੁੰਚ ਰਹੇ ਨੇ। ਤਾਜ਼ਾ ਮਾਮਲਾ ਨਾਭਾ ਤੋਂ ਸਾਹਮਣੇ ਆਇਆ, ਜਿੱਥੇ ਮੇਹਸ ਗੇਟ ਦੇ ਨੇੜੇ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਪੰਜਾਬ ਪੁਲਿਸ 'ਚ ਤਾਇਨਾਤ ਇੱਕ ਮੁਲਾਜ਼ਮ ਦਾ ਤੇਜ਼ਧਾਰ ਹਥਿਆਰਾਂ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਹਮਲੇ ਦੌਰਾਨ ਇੱਕ ਨੌਜਵਾਨ ਨੇ ਕਿਰਚ ਮਾਰ ਕੇ ਪੁਲਿਸ ਕਰਮਚਾਰੀ ਅਮਨਦੀਪ ਸਿੰਘ ਦੀ ਹੱਤਿਆ ਕਰ ਦਿੱਤੀ, ਜਦਕਿ ਉਸ ਦਾ ਭਰਾ ਨਵੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਜ਼ਖਮੀ ਨਵੀ ਨੂੰ ਤੁਰੰਤ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਮ੍ਰਿਤਕ ਦੀ ਪਛਾਣ ਅਮਨਦੀਪ ਸਿੰਘ 30 ਸਾਲਾਂ ਵਜੋਂ ਹੋਈ ਹੈ, ਜੋ ਪ੍ਰੀਤ ਕਾਲੋਨੀ ਦਾ ਰਹਿਣ ਵਾਲਾ ਸੀ ਅਤੇ ਪਟਿਆਲਾ 'ਚ ਹੀ ਪੁਲਿਸ ਵਿਭਾਗ 'ਚ ਤਾਇਨਾਤ ਸੀ। ਦੁੱਖ ਦੀ ਗੱਲ ਇਹ ਹੈ ਕਿ ਅਮਨਦੀਪ ਦੇ ਘਰ 2 ਮਹੀਨੇ ਪਹਿਲਾਂ ਹੀ ਇੱਕ ਬੇਟੇ ਦਾ ਜਨਮ ਹੋਇਆ ਸੀ। ਮੀਡੀਆ ਦੀਆਂ ਰਿਪੋਰਟਸ ਦੇ ਮੁਤਾਬਕ ਅਮਨਦੀਪ ਆਪਣੇ ਭਰਾ ਨਵੀ ਦੇ ਨਾਲ ਰਾਤ ਸਮੇਂ ਮੇਹਸ ਗੇਟ ਗਿਆ ਹੋਇਆ ਸੀ, ਜਿੱਥੇ ਕਿਸੇ ਗੱਲ ਨੂੰ ਲੈ ਕੇ ਇੱਕ ਨੌਜਵਾਨ ਨਾਲ ਤਕਰਾਰ ਹੋ ਗਈ। ਉਸ ਨੌਜਵਾਨ ਨੇ ਫੋਨ ਕਰਕੇ ਆਪਣੇ ਸਾਥੀਆਂ ਨੂੰ ਮੌਕੇ ਤੇ ਬੁਲਾ ਲਿਆ ਤੇ ਫਿਰ ਸਾਰੇ ਮਿਲ ਕੇ ਦੋਵੇਂ ਭਰਾਵਾਂ ਤੇ ਹਮਲਾ ਕਰ ਬੈਠੇ। ਹਮਲੇ ਦੌਰਾਨ ਇੱਕ ਦੋਸ਼ੀ ਨੇ ਅਮਨਦੀਪ ਤੇ ਕਿਰਚ ਨਾਲ ਵਾਰ ਕੀਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ ਤੇ ਵਾਰਦਾਤ ਤੋਂ ਬਾਅਦ ਸਾਰੇ ਦੋਸ਼ੀ ਫਰਾਰ ਹੋ ਗਏ। ਇਸ ਮੌਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਪੁਲਿਸ ਮੁਲਾਜ਼ਮ ਸੀਗਾ। ਸਾਨੂੰ ਤਾਂ ਫੋਨ ਆਇਆ ਕਿ ਉਹਨੂੰ ਕਿਸੇ ਨੇ ਪਿੱਛੋਂ ਆ ਕੇ ਮਾਰਤਾ। ਪ੍ਰਸ਼ਾਸਨ ਦੱਸੋ ਹੁਣ ਕੀ ਕਰ ਰਿਹਾ ਹੈ? ਮੈਨੂੰ ਲੱਭ ਕੇ ਦਿਓ ਕਿਸ ਬੰਦੇ ਨੇ ਉਹਨੂੰ ਮਾਰਿਆ। ਸਿਰਫ ਇੱਕ ਫੋਨ ਆਇਆ ਕਿ ਬੰਦਾ ਮਰ ਗਿਆ, ਪੁਲਿਸ ਮੁਲਾਜ਼ਮ ਮਾਰਤਾ, ਮੇਰਾ ਭਾਈ ਮਾਰਤਾ। ਕਿਵੇਂ ਮਾਰਤਾ? ਸ਼ਹਿਰ ਦੇ ਵਿੱਚ ਐਡੀ ਕੀ ਦੁਸ਼ਮਣੀ, ਐਡੀ ਕੀ ਲੜਾਈ ਹੋ ਗਈ ਬੰਦੇ ਦੀ ਕਿ ਬੰਦਾ ਪਿੱਛੋਂ ਆ ਕੇ ਕੋਈ ਮਾਰ ਦੂਗਾ? ਪੁਲਿਸ ਵਾਲਾ ਵੀ ਸੇਫ ਨਹੀਂ ਹੈਗਾ ਇੱਥੇ। ਹੋਰ ਦੱਸੋ ਕੀ ਹੈ?
ਕਿੱਥੇ ਡਿਊਟੀ ਕਰਦੇ ਸੀ ਉਹ?
ਪਟਿਆਲੇ ਡਿਊਟੀ ਕਰਦੇ ਸੀਗੇ ਉਹ।
ਪਰੇਡ ਤੇ ਜਾਣਾ ਸੀ ਕੱਲ।
ਕੱਲ ਪਰੇਡ ਤੇ ਜਾਣਾ ਸੀ, 26 ਜਨਵਰੀ ਦੀ ਡਿਊਟੀ ਸੀ ਉਹਦੀ।
ਤੁਹਾਨੂੰ ਕਦੋਂ ਪਤਾ ਲੱਗਿਆ
ਸਾਨੂੰ ਤਾਂ ਹੁਣ ਫੋਨ ਆਇਆ। ਅਸੀਂ ਤਾਂ ਬੈਠੇ ਸੀ, ਅਸੀਂ ਤਾਂ ਨਾਲ ਦੀ ਨਾਲ ਪਾਪਾ ਤੇ ਮੰਮੀ ਨੂੰ ਲੈ ਕੇ ਸਿਵਲ ਹਸਪੀਟਲ ਆ ਗਏ।
ਤੁਸੀਂ ਕੀ ਮੰਗ ਕਰਦੇ ਹੁਣ ਜਿਹੜੇ ਆਰੋਪੀ ਨੇ ਉਹਨਾਂ ਦੇ ਖਿਲਾਫ ਕੀ ਮੰਗ ਕਰਦੇ?
ਆਰੋਪੀ ਪਹਿਲਾਂ ਪਤਾ ਲੱਗਣਗੇ ਤਾਂ ਹੀ ਕੁਝ ਕਰਾਂਗੇ ਨਾ। ਆਰੋਪੀ ਤੁਸੀਂ ਲੱਭੋ। ਤੁਸੀਂ ਪ੍ਰਸ਼ਾਸਨ ਨੂੰ ਕਹੋ ਕਿ ਪੁਲਿਸ ਮੁਲਾਜ਼ਮ ਮਾਰਤਾ ਐਡਾ 6 ਫੁੱਟ ਦਾ, ਲੱਭੋ ਕਿਹਨੇ ਮਾਰਿਆ, ਮੈਨੂੰ ਸੀਸੀਟੀਵੀ ਫੁਟੇਜ ਦਿਓ। ਇੰਨਾ ਛੋਟਾ ਜਿਹਾ ਨਾਭਾ ਹੈ, ਉਹਦੇ ਵਿੱਚ ਇੰਨੀ ਕੁ ਗੱਲ ਪਤਾ ਕਰਾ ਕੇ ਦਿਖਾ ਦਿਓ ਬਸ ਕਿਹਨੇ ਮਾਰਿਆ। ਅਸੀਂ ਉਹਦੀ ਫੈਮਿਲੀ ਨੂੰ ਨਹੀਂ ਛੱਡਾਂਗੇ।
इसके मौत का कारण तो पोस्टमार्टम के बाद ही पता लगेगा। बाकी तो इसके दो वुंड दिख रहे थे छाती पे, दोनों तरफ चाकू से वार किया गया है। बाकी तो पोस्टमार्टम का पता लगेगा कारण क्या है।
ਕਿੰਨੇ ਵਾਰ ਕੀਤੇ ਹੋਏ ਨੇ ਚਾਕੂ ਕਿੱਡੇ?
दो दो होल दिख रहे हैं दोनों साइड में, लेफ्ट और राइट। ये आइडिया नहीं हो तो पोस्टमार्टम का पता लगेगा। हाँ, हमारे पास ब्राउट डेड आए हैं। ये amandeep Singh नाम था इनका।
ਇਹਦੇ ਨਾਲ ਇਹਦਾ ਬ੍ਰਦਰ ਸੀਗਾ ਕੌਣ?
हाँ, नवदीप सिंह नाम से एक भाई भी आया था।
ਨਵਦੀਪ ਸਿੰਘ।
हाँ, जिसको भी सर पे चोट वगैरह आई है।
ਉਸ ਤੇ ਵੀ ਕਾਫੀ ਸਟਿਚ ਲੱਗੇ ਨੇ।
हाँ, टाके वगैरह लगे हैं।
ਸਟਿਚ ਲੱਗੇ ਨੇ ਜੀ ਉਹਦੇ?
उसके 5 से 6 के अराउंड लगे हैं।
ਸੀਰੀਅਸ ਤਾਂ ਨਹੀਂ ਹੈ ਉਹ?
सीरियस वगैरह तो नहीं है, बस पर्चा वगैरह हुआ है उसका।
ਥਾਣਾ ਕੋਤਵਾਲੀ ਦੇ ਐਸਐਚਓ ਸੰਜੇ ਸੰਵਾਲ ਨੇ ਦੱਸਿਆ ਕਿ ਇਹ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਫਰਾਰ ਦੋਸ਼ੀਆਂ ਦੀ ਭਾਲ ਜਾਰੀ ਹੈ। ਉਹਨਾਂ ਨੇ ਭਰੋਸਾ ਦਿੱਤਾ ਕਿ ਪੁਲਿਸ ਕਰਮਚਾਰੀ ਦੀ ਹੱਤਿਆ ਕਰਨ ਵਾਲੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਇੱਕ ਆਫੀਸਰ ਕਲੋਨੀ ਪਟਿਆਲਾ ਵਿਖੇ ਇੱਕ ਕਾਂਸਟੇਬਲ ਅਮਨ ਨਾਮ ਦਾ ਲੜਕਾ ਹੈ, ਉਹ ਪੋਸਟਡ ਹੈ ਉੱਥੇ ਸੀ। ਉਹਦੀ ਅੱਜ ਮੈਂ ਗੇਟ ਨਾਭਾ ਕੋਲ ਕੋਈ ਰੋਡ ਰੇਜ ਹੋਈ ਹੈ, ਜੋ ਹੁਣ ਤੱਕ ਸਮਝ ਆਇਆ ਹੈ, ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈ। ਬਾਕੀ ਹਲੇ ਤਾਂ ਅਸੀਂ ਤਫਸੀਲ ਨਾਲ ਇਹਨੂੰ ਹਲੇ ਪ੍ਰੀਲਿਮਿਨਰੀ ਇਨਕੁਆਇਰੀ ਕਰ ਰਹੇ ਹਾਂ।
ਫੋਨ ਆ ਕਰਿਓ ਥੋੜਾ ਪਿੱਛੇ।
ਜਿਸ ਤਰ੍ਹਾਂ ਵੀ ਸਾਨੂੰ ਸਾਰੀ ਗੱਲ ਸਮਝ ਆਊਗੀ, ਉਸ ਤਰ੍ਹਾਂ ਅਸੀਂ ਫਿਰ ਤੁਹਾਨੂੰ ਕਨਵੇ ਕਰਨਾ ਹੈ। ਹਲੇ ਸਿਰਫ ਇੰਨਾ ਕੀ ਪਤਾ ਲੱਗਿਆ ਵੀ ਇੱਕ ਪੰਜਾਬ ਪੁਲਿਸ ਦਾ ਇੱਕ ਆਫੀਸਰ ਸੀਗਾ ਕਾਂਸਟੇਬਲ, ਉਹਦੀ ਡੈਥ ਹੋਈ ਹੈ।
ਲੱਗਿਆ ਪਤਾ ਜੀ ਡਿਊਟੀ ਕਿੱਥੇ ਕਰ ਰਹੇ ਸੀਗੇ ਉਹਨਾਂ?
ਆਫੀਸਰ ਕਲੋਨੀ 'ਚ ਦੱਸਿਆ ਜਾ ਰਿਹਾ, ਪਰ ਹਲੇ ਰਿਕਾਰਡ ਚੈੱਕ ਕਰਨਾ ਬਾਕੀ ਹੈ।
ਤੇ ਇਹਦੇ ਭਰਾ ਦੇ ਵੀ ਮਾਰੀਆਂ ਨੇ ਸੱਟਾਂ, ਉਹਦੇ ਵੀ ਕਾਫੀ।
ਵੀ ਉਧਰ ਨੂੰ
ਮੈਂ ਜਸਟ ਹੁਣੀ ਆਇਆ ਹੀ ਹਾਂ, ਇੱਕ ਵਾਰ ਅਸੀਂ ਸਾਰਾ ਕੁਝ ਦੇਖ ਲਈਏ ਤੇ ਜਿਵੇਂ ਇਨਫੋਰਮੇਸ਼ਨ ਮੈਨੂੰ ਆਈ ਹੈ, ਮੈਂ ਨਾਲ ਦੀ ਨਾਲ ਇਮੀਡੀਏਟਲੀ ਉਰੇ ਪਹੁੰਚ ਗਿਆ ਸੀ। ਹੁਣ ਇੱਕ ਵਾਰ ਦੇਖ ਲਈਏ।
ਕਤਲ ਕਾਹਦੇ ਨਾਲ ਕੀਤਾ? ਕਤਲ ਕਾਹਦੇ ਨਾਲ ਕੀਤਾ ਗਿਆ ਕੁਝ ਮਿਲਿਆ?
ਤੁਹਾਨੂੰ ਮੈਂ ਉਹੀ ਦੱਸ ਰਿਹਾ ਵੀ ਇੱਕ ਵਾਰ ਮੈਨੂੰ ਜਾਂਚ ਕਰ ਲੈਣ ਦਿਓ, ਫਿਰ ਮੈਂ ਤੁਹਾਨੂੰ ਸਾਰਾ ਕੁਝ ਸੈਪਰੇਟਲੀ ਦੱਸ ਦਾਂਗਾ। ਪਲੀਜ਼ ਮੈਨੂੰ ਦੇਖ ਲੈਣ ਦਿਓ ਇੱਕ ਵਾਰ ਪਲੀਜ਼।
ਇਹ ਘਟਨਾ ਨਾ ਸਿਰਫ ਕਾਨੂੰਨ ਵਿਵਸਥਾ ਤੇ ਸਵਾਲ ਖੜ੍ਹੇ ਕਰਦੀ ਹੈ, ਸਗੋਂ ਸੂਬੇ 'ਚ ਆਮ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਵੱਡੀ ਚਿੰਤਾ ਪੈਦਾ ਕਰ ਰਹੀ ਹੈ। ਤੇ ਸਵਾਲ ਹੁਣ ਇਹ ਉੱਠਦਾ ਹੈ ਕਿ ਜਦੋਂ ਪੁਲਿਸ ਕਰਮਚਾਰੀ ਹੀ ਸੁਰੱਖਿਅਤ ਨਹੀਂ, ਤਾਂ ਫਿਰ ਆਮ ਲੋਕਾਂ ਦੀ ਸੁਰੱਖਿਆ ਦਾ ਹਾਲ ਕੀ ਹੋਵੇਗਾ?